ਉਹਨਾਂ ਨੂੰ ਇਸ ਗੱਲ ਤੇ ਬਿਆਨ ਦੇਣੇ ਪੈ ਗਏ। ਗੱਲ ਜੇ ਬੇਲਰਾਂ ਦੀ ਕਰ ਲਈਏ, ਪੰਜਾਬ ਦੇ ਵਿੱਚ 12,000 ਦੇ ਲਗਭਗ ਬੇਲਰ ਹੈ ਨਹੀਂ। ਜੇ ਆਪਾਂ ਇੱਕ ਬੇਲਰ ਵੀ ਪਿੰਡ ਪ੍ਰਤੀ ਲਾਈਏ, 2000 ਬੇਲਰ ਗੱਠਾਂ ਬਣਾਉਣ ਵਾਲਾ ਪੰਜਾਬ ਦੇ ਵਿੱਚ ਹੈ, ਜਿਹੜਾ ਐਂਕੜੇਜ ਆਪਣੇ ਕੋਲੇ ਆਏ ਹੋਏ ਨੇ 2000 ਤੋਂ 2500 ਲਗਭਗ। ਠੀਕ ਹੈ, ਪ੍ਰਦੂਸ਼ਣ ਹੁੰਦਾ ਹੈ, ਧੂੰਆਂ ਹੁੰਦਾ ਹੈ, ਅੱਗ ਲਾਉਣੀ ਮਾੜੀ ਹੈ। ਆਪਾਂ ਨਹੀਂ ਕਹਿੰਦੇ ਕਿ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਅੱਗ ਲਾਈਏ। ਆਪਾਂ ਖੇਤ ਨੂੰ ਬੰਜਰ ਬਣਾਉਣ ਵਾਲਾ ਕੰਮ ਤਾਂ ਉਸ ਤੋਂ ਵੱਧ ਕੇ ਇਹਨਾਂ ਸਾਧਨਾਂ ਦੇ ਨਾਲ ਹੀ ਲਪਦਾਈ ਹੁੰਦੀ ਹੈ। ਕੋਈ 10-10 ਕੁਇੰਟਲ ਦੀਆਂ ਗੱਠਾਂ ਬਣਾਉਂਦੀਆਂ ਨੇ ਮਸ਼ੀਨਾਂ, ਕੋਈ ਘੱਟ ਕੋਈ ਵੱਧ, ਇਸ ਤਰੀਕੇ ਨਾਲ ਚੱਲਦਾ। ਪਰ ਹੱਲ ਕੱਲਾ ਗੱਠਾਂ ਬਣਾਉਣ ਨਾਲ ਨਹੀਂ ਹੁੰਦਾ, ਕਿਉਂਕਿ ਪਿਛਲੇ ਸਾਲ ਜਿੰਨੇ ਬੇਲਰ ਚੱਲੇ ਜਾਂ ਉਹਦੇ ਨਾਲ ਜਿੰਨੀਆਂ ਲੇਬਰਾਂ ਨੇ ਕੰਮ ਕਰੇ, ਤਾਂ ਉਹਨਾਂ ਨੂੰ 2 ਰੁਪਈਏ ਚੰਗੇ ਬਣਦੇ ਸੀ। ਐਤਕੀ ਉਹਨਾਂ ਦੇ ਵਿੱਚ ਵੀ ਕੋਈ ਘੱਟ ਵੱਧ ਲੱਗੇ ਹੋਏ ਨੇ, ਜਾਣੀ ਉਹ ਲੇਬਰਾਂ ਵੀ ਦੁਖੀ ਨੇ ਵੀ ਯਾਰ ਪਿਛਲੇ ਸਾਲ ਨਾਲੋਂ ਸਾਨੂੰ ਵੀ ਰੇਟ ਘੱਟ ਦਿੱਤਾ ਜਾ ਰਿਹਾ। ਕਿਉਂਕਿ ਚਲੋ ਰੁਜ਼ਗਾਰ ਹੈ ਕੋਈ, ਉਹਦੇ ਵਿੱਚ ਸਾਰੇ ਮਜ਼ਦੂਰ ਕੰਮ ਕਰਦੇ ਆ। ਬਹੁਤ ਟਰੈਕਟਰਾਂ ਵਾਲੇ ਭਰਾ ਜਿਹੜੇ ਟਰੈਕਟਰਾਂ ਤੋਂ ਹੀ ਆਪਣੇ ਘਰ ਦਾ ਚੁੱਲ੍ਹਾ ਚਲਾਉਂਦੇ ਆ, ਕਿਰਾਏ ਤੇ ਲਾ ਕੇ, ਕੋਈ ਜ਼ਮੀਨ ਨਹੀਂ ਵਾਹੁਣ ਨੂੰ ਹੈਗੀ ਉਹਨਾਂ ਕੋਲੇ, ਸਿਰਫ ਉਹ ਇੱਕ ਮਸ਼ੀਨਰੀ ਦੇ ਆਹਰ ਲੱਗੇ ਹੋਏ ਨੇ। ਗੱਲਾਂ ਤਾਂ ਇਹ ਅਸੀਂ ਸੋਚਦੇ ਹਾਂ, ਸਾਰੀਆਂ ਜਥੇਬੰਦੀਆਂ ਸੋਚਦੀਆਂ ਵੀ ਯਾਰ ਹਰੇਕ ਦਾ ਰੁਜ਼ਗਾਰ ਹੈ, ਕਿਸੇ ਤਰੀਕੇ ਕੋਈ ਕਿਸੇ ਰੁਜ਼ਗਾਰ ਤੇ ਲੱਗ ਗਿਆ, ਕੋਈ ਕਿਸੇ ਤੇ ਲੱਗ ਗਿਆ। ਇਹ ਵੀ ਇੱਕ ਮਹੀਨੇ ਕੁ ਦਾ ਪ੍ਰੋਸੈਸ ਹੁੰਦਾ ਹੈ। ਪਰ ਇਹਦੇ ਨਾਲ ਸਮੱਸਿਆਵਾਂ ਜਿਹੜੀਆਂ ਖੜੀਆਂ ਨੇ, ਸਰਕਾਰ ਨੇ ਅੱਜ ਤੱਕ ਨਾ ਤਾਂ ਉਹਨਾਂ ਦੇ ਕੋਈ ਹੱਲ ਬਾਰੇ ਸੋਚਿਆ, ਨਾ ਉਸ ਕਿਸਾਨ ਦੀ ਕਿਸੇ ਦੀ ਬਾਂਹ ਫੜੀ ਹੈ। ਕਿਉਂਕਿ ਆਪਾਂ ਬਹੁਤ ਲੰਮੇ ਸਮੇਂ ਤੋਂ, ਜਦੋਂ ਤੋਂ ਇਹ ਰੌਲਾ ਪਿਆ ਕਿ ਪਰਾਲੀ ਨੂੰ ਯਾਰ ਅੱਗ ਲਾਉਂਦੇ ਨੇ, ਵਾਤਾਵਰਨ ਖਰਾਬ ਹੋ ਗਿਆ, ਦਿੱਲੀ ਦਾ ਧੂੰਆਂ, ਪੰਜਾਬ ਦਾ ਧੂੰਆਂ ਜੀ ਦਿੱਲੀ ਜਾ ਵੜਿਆ, ਹਰਿਆਣਾ ਵੀ ਕ੍ਰੋਸ ਕਰ ਗਿਆ, ਹੋਰ ਇਹ ਪੰਜਾਬ ਵਾਲਿਆਂ ਨੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਬਹੁਤ ਫੈਲਾਤਾ। ਇਸ ਤਰੀਕੇ ਦਾ ਜਿੰਨਾ ਭਾਂਡਾ ਸਾਰਾ ਉਹ ਕਿਸਾਨੀ ਦੇ ਸਿਰ ਭੰਨਿਆ ਜਾਂਦਾ ਹੈ। ਦਿੱਲੀ 'ਚ ਦੇਖ ਲਓ, ਹੋਰ ਪਾਸੇ ਦੇਖ ਲਓ, ਬਹੁਤ ਵੱਡੀਆਂ ਵੱਡੀਆਂ ਇੰਡਸਟਰੀਆਂ, ਫੈਕਟਰੀਆਂ ਚੱਲਦੀਆਂ ਨੇ, ਜਿਹੜੀਆਂ 12 ਮਹੀਨੇ 30 ਦਿਨ ਪ੍ਰਦੂਸ਼ਣ ਕਰਦੀਆਂ ਨੇ, ਵਾਤਾਵਰਨ ਨੂੰ ਖਰਾਬ ਕਰਦੀਆਂ ਨੇ। ਕਹਿਣ ਤੋਂ ਭਾਵ ਇਹਦਾ ਹੱਲ ਸਥਾਈ ਜੇ ਆਪਾਂ ਸਰਕਾਰ ਤੋਂ ਵੱਡੀ ਵੱਡੀ ਮੰਗ ਕਰੀ ਹੋਈ ਹੈ ਕਿ ਯਾਰ 200 ਰੁਪਏ ਪ੍ਰਤੀ ਕੁਇੰਟਲ ਸਾਨੂੰ ਫਸਲ ਦਾ ਬੋਨਸ ਦੇ ਦਿਓ। ਕਿਸਾਨ ਚਾਹੇ ਉਹਨੂੰ ਆਪਦੇ ਕਿੱਲੇ ਦੇ ਵਿੱਚ ਇਕੱਠੀ ਕਰ ਲੇ, ਚਾਹੇ ਚੁਕਾਉਣ ਵਾਲਿਆਂ ਨੂੰ ਦੇ ਦੇ, ਚਾਹੇ ਕੋਈ ਹੱਲ ਕਰੇ ਉਹਦਾ, ਜਾਣੀ ਅੱਗ ਨਹੀਂ ਲਾਊਗਾ। ਤੁਸੀਂ ਜਿਹੜਾ 5-7 ਹਜ਼ਾਰ ਰੁਪਇਆ ਬਣਦਾ ਹੈ, ਝਾੜ ਦੇ ਮੁਤਾਬਕ 35 ਕੁਇੰਟਲ ਦੇ ਮੁਤਾਬਕ 7000 ਬਣ ਗਿਆ, ਉਦੋਂ ਘੱਟ ਨਾਲ ਘੱਟ, ਤਾਂ ਉਹਦਾ ਸਰਕਾਰ ਨੇ ਅੱਜ ਤੱਕ ਕਿਸੇ ਤਰ੍ਹਾਂ ਦੀ 200 ਤਾਂ ਦੂਰ ਦੀ ਗੱਲ, 50 ਰੁਪਏ ਕੀ 10 ਰੁਪਏ ਵੀ ਉਸ ਤਰੀਕੇ ਦਾ ਬੋਲਿਆ ਨਹੀਂ ਹੈਗਾ ਵੀ ਰੇਟ ਦੇ ਵਿੱਚ ਅਸੀਂ ਤੁਹਾਨੂੰ ਇਹ ਬੋਨਸ ਵਜੋਂ ਦੇ ਰਹੇ ਹਾਂ। ਅਗਲੀ ਗੱਲ ਇਹਦੇ ਨਾਲ ਕਿ ਜੇ ਅਸੀਂ ਬੇਲਰਾਂ ਵਾਲੇ ਪਾਸੇ ਵੀ ਪਈਏ, ਜਿਹੜਾ ਪ੍ਰਬੰਧ ਹੋਰ ਕੰਟਰੋਲ ਕਰਨਾ ਹੋਵੇ ਸਰਕਾਰ ਨੇ, ਤਾਂ 12,000 ਲਗਭਗ 800 ਪਿੰਡ ਪੰਜਾਬ ਦੇ, ਤਾਂ ਉਹ ਤੇ 35 ਤੋਂ 37,000 ਬੇਲਰ ਬਣਦਾ ਬਈ। ਜੇ ਇੱਕ ਪਿੰਡ ਨੂੰ ਤਿੰਨ ਦੇਈਏ ਤਾਂ ਪਿੰਡ ਨੂੰ ਤਾਂ ਇੱਕ ਬੇਲਰ ਵੀ ਨਹੀਂ ਵੰਡੇ ਦੇ ਵਿੱਚ ਆ ਰਿਹਾ ਪੂਰੇ ਪੰਜਾਬ ਦੇ ਵਿੱਚ। ਐਤਕੀਂ ਤਾਂ ਵੈਸੇ ਹੀ ਜਿੰਨੀ ਹੜ੍ਹਾਂ ਨੇ ਤਬਾਹੀ ਠਾਈ ਹੈ ਪੰਜਾਬ ਦੇ ਵਿੱਚ, ਲੋਕਾਂ ਕੋਲੇ ਖਾਣ ਜੋਗੇ ਦਾਣੇ ਨਹੀਂ ਹੋਏ, ਮਸ਼ੀਨ ਵਾੜਨ ਜੋਗੇ ਨਹੀਂ ਹੋਏ, ਅੱਗੇ ਕਣਕਾਂ ਬੀਜਣ ਦੀ ਸੰਭਾਵਨਾ ਨਹੀਂ ਹੈਗੀ, ਜਿਹੋ ਜਿਹੇ ਹਾਲਾਤ ਅਸੀਂ ਦੇਖ ਕੇ ਆਏ ਹਾਂ ਬਹੁਤ ਵੱਡੇ ਏਰੀਏ ਦੇ ਵਿੱਚ। ਤਾਂ ਉਹਦਾ ਧੂੰਆਂ ਕਿੱਥੋਂ ਹੋਊ? ਉਹਨਾਂ ਕੋਲ ਤਾਂ ਹੋਈ ਕੁਛ ਨਹੀਂ, ਕੱਖ ਨਹੀਂ, ਫਸਲਾਂ ਤਬਾਹ ਹੋ ਗਈਆਂ, ਰੇਤ ਚੜ੍ਹੇ ਪਏ ਨੇ ਜ਼ਮੀਨਾਂ ਦੇ ਵਿੱਚ। ਮਤਲਬ ਉੱਧਰ ਵੀ ਸਰਕਾਰ ਨੇ ਇੱਕ ਤਰੀਕੇ ਦੀ ਬਾਂਹ ਨਹੀਂ ਫੜੀ ਕਿਸਾਨਾਂ ਦੀ ਵੀ ਯਾਰ ਉਹ ਰੇਤ ਦਾ ਕੋਈ ਹੱਲ ਕਰਾ ਦਈਏ। ਇੱਧਰੋਂ ਆਪਣਾ ਜਿਹੜਾ ਹਰੀਕੇ ਪੱਤਣ ਵਾਲਾ ਵੱਡੇ ਪੱਧਰ ਤੇ ਦਰਿਆ ਵਗਦਾ, ਉਹਦੇ ਵਿੱਚੋਂ ਮਾਈਨਿੰਗ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਉਹਦੇ ਵਿੱਚੋਂ ਰੇਤਾ ਕੱਢ ਜਿਹੜਾ ਜਿਸਕਾ ਖੇਤ ਉਸਕੀ ਰੇਤ। ਮਤਲਬ ਜਿਹੜੇ ਰਾਵੀ ਤੋਂ ਪਾਰ ਨੇ, ਉਹਨਾਂ ਕੋਲੇ ਤਾਂ ਉੱਥੋਂ ਰੇਤੇ ਦੀ ਇੱਕ ਜੇ ਕਹਿ ਦੋ ਰੇਹੜੀ ਵੀ ਪਰਲੇ ਪਾਸੋਂ ਦਰਿਆ ਤੋਂ ਪਰ ਲਿਆਉਣੀ ਆ, ਉਹਦੇ ਜੋਗਾ ਵੀ ਪੁਲ ਨਹੀਂ, ਉਹ ਚੱਕੀ ਨਹੀਂ ਜਾਂਦਾ ਹੈਗਾ ਕਿਸੇ ਪਾਸੇ, 10-10 ਫੁੱਟ ਚੜ੍ਹਿਆ ਪਿਆ। ਮਤਲਬ ਹਾਲਾਤ ਇਹੋ ਜਿਹੇ ਹੋਏ ਪਏ ਆ ਕਿਸਾਨੀ ਦੇ। ਅਗਲੀ ਗੱਲ ਬਾਈ, ਆਪਾਂ ਨੇ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਸੀ ਵੀ ਜਿਹੜਾ ਪ੍ਰਬੰਧ ਕਰ ਸਕਦਾ ਬਾਈ ਪਰਾਲੀ ਦਾ, ਜਿਹੜਾ ਸਾਂਭ ਸਕਦਾ ਸਾਂਭ ਲਓ, ਜਿਹਦੇ ਖੇਤ 'ਚੋਂ ਚੱਕੀ ਜਾ ਰਹੀ ਹੈ ਉਹ ਚੁਕਾ ਦਿਓ। ਜੇ ਕੋਈ ਖੜ੍ਹ ਕੇ ਚੁਕਾਉਂਦਾ, 10 ਦਿਨ ਲੇਟ ਹੋ ਜਾਓ, ਸਾਡੇ ਕਿਸਾਨ ਦਾ ਕਿੱਡਾ ਕੁ ਹਾਜ਼ਮਾ ਹੈ, ਉਹਦੀ ਫਸਲ ਲੇਟ ਹੋਣ ਤੋਂ ਬਚਦੀ ਹੈ ਜਾਂ ਉਹਨੇ ਅੱਗੇ ਲੇਟ ਬੀਜਣੀ ਆ, ਉਹ ਨਾ ਅੱਗ ਲਾਓ, ਉਹ ਨਾ ਲਾਓ ਜੇ ਕਿਸੇ ਦੀ ਮਜਬੂਰੀ ਹੈ। ਪਹਿਲੀ ਗੱਲ ਤਾਂ ਇੱਥੋਂ ਤੋਂ ਸ਼ਿਕਾਇਤਾਂ ਆਉਣ ਲੱਗ ਗਈਆਂ ਤੀਆਂ ਕਿ ਯਾਰ ਜਿਹੜੇ ਵੀਰ ਬੇਲਰ ਚਲਾਉਂਦੇ ਨੇ ਉਹ 1000 ਰੁਪਏ ਕਿੱਲਾ ਮੰਗਦੇ ਨੇ ਵੀ ਯਾਰ ਫੇਰ ਚੱਕਾਂਗੇ। ਇਹ ਸਮੱਸਿਆ ਵੀ ਆਈ ਵਿੱਚ। ਫਿਰ ਜੇ ਇੱਧਰੋਂ ਐਸਡੀਐਮ ਨਾਲ ਗੱਲ ਕਰੀ ਹਰ ਇੱਕ ਮਤਲਬ ਹਲਕੇ ਦੇ ਨਾਲ, ਤਾਂ ਉੱਥੋਂ ਐਸਡੀਐਮ ਕਹਿੰਦਾ ਜੀ ਸਾਨੂੰ ਸ਼ਿਕਾਇਤ ਕਰੋ। ਜੇ ਹੁਣ ਆਪਣੇ ਇਸ ਪਿੰਡ ਦੇ ਦੋ ਤਿੰਨ ਬੇਲਰ ਨੇ, ਜੇ ਕੋਈ ਕਿਸਾਨ ਉਹਦੇ ਵਿੱਚੋਂ ਚੱਲ ਮੰਗਦਾ ਹੈ 500 ਜਾਂ 1000 ਰੁਪਈਆ, ਜੇ ਉਹਦੀ ਸ਼ਿਕਾਇਤ ਕਰਦੇ ਆ ਤਾਂ ਵੀ ਬਾਈ ਆਪਣਾ ਆਪਸ ਦੇ ਵਿੱਚ ਵਿਰੋਧ ਹੈ ਵੀ ਯਾਰ ਸਾਡੀ ਸ਼ਿਕਾਇਤ ਕਰਤੀ, ਨਹੀਂ ਦਿੰਦੇ ਜਾਂ ਦਿੰਦੇ ਆ ਤਾਂ ਵੀ ਆਪਣੇ ਤੇ ਹੀ ਵਜਨ ਹੈ। ਜਾਣੀ ਸਰਕਾਰ ਦਾ ਉਹਦੇ ਵਿੱਚ ਨਾ ਹਿੰਗ ਨਾ ਫਟਕੜੀ ਕੁਛ ਨਹੀਂ ਲੱਗਦਾ ਹੈਗਾ। ਸਾਰਾ ਇਹ ਤਾਮਝਾਮ ਜਿੰਨਾ ਪੈਂਦਾ ਹਰੇਕ ਕਿਸਾਨ ਦੇ ਸਿਰ ਪੈਂਦਾ। ਤੇ ਉਸ ਗੱਲ ਤੋਂ ਲੈ ਕੇ 500-400 ਰੁਪਈਆ, 600 ਰੁਪਈਆ ਕਰਚੇ ਵਢਾਈ ਦਾ ਰੇਟ ਹੈ, ਜਿਹਦੇ ਕੋਲੇ ਆਪਦੇ ਸਾਧਨ ਨੇ ਉਹ ਵਢਾਉਂਦੇ ਵੀ ਨੇ। ਜੇ 1000 ਰੁਪਈਆ ਉਹਨੂੰ ਤਾਂ ਘੱਟੋ ਘੱਟ 1800 ਰੁਪਈਆ ਤਾਂ ਸਾਨੂੰ ਪਰਾਲੀ ਚੁਕਾਉਣ ਦਾ ਉਲਟਾ ਦੇਣਾ ਪਏ, ਜੇ 1000 ਰੁਪਈਆ ਉਹ ਮੰਗਦੇ ਆ। ਤਾਂ ਇਹਨਾਂ ਗੱਲਾਂ ਨੂੰ ਆਪਾਂ ਸਾਰੇ ਧਿਆਨ ਦੇ ਵਿੱਚ ਲਿਆਉਂਦੇ ਹੋਏ ਵੀ ਜੇ ਕਿਸੇ ਦੇ ਭਾਈ ਚੱਕੀ ਜਾਂਦੀ ਹੈ ਚੁਕਾ ਦਿਓ, ਸਾਂਭ ਦਿਓ, ਨਹੀਂ ਮਜਬੂਰੀ ਆ ਸਾਡੀ ਅੱਗ ਲਾਉਣੀ। ਇਹ ਪ੍ਰਸ਼ਾਸਨ ਨੂੰ ਵੀ ਆਪਾਂ ਧਿਆਨ ਚ ਲਿਆਤੀ ਤੀ ਗੱਲ ਵੀ ਜੇ ਭਾਈ ਚੱਕਣੇ ਨਹੀਂ ਆਊਗਾ ਗੱਠਾਂ ਵਾਲਾ ਕੋਈ। ਕੱਲ੍ਹ ਮੇਰੇ ਏਰੀਏ ਦੇ ਵਿੱਚ ਵੀ ਅਸੀਂ ਦੇਖਿਆ ਘੱਟੋ ਘੱਟ 10-12 ਦਿਨ ਹੋ ਗਏ ਗੱਠਾਂ ਪਈਆਂ ਨੂੰ, ਉਹ ਇੱਕ ਪਾਸੇ ਕਣਕ ਬੀਜ ਰਹੇ ਨੇ, ਕਿਤੋਂ ਚੱਕ ਕੇ ਲੈ ਕੇ ਵਿਚਾਲੋਂ ਕਿਤੇ ਛੱਡੀਆਂ ਪਈਆਂ ਨੇ, ਮਤਲਬ ਇਹੋ ਜਿਹੇ ਹਾਲਾਤ। ਉਹਦੇ ਮੁਤਾਬਕ ਵੀ ਜਿਹਦੀ ਮਜਬੂਰੀ ਹੈ, ਕੋਈ ਸਾਧਨ ਹੀ ਨਹੀਂ, ਉਹਦਾ ਪਰਾਲੀ ਸਾਂਭ ਆਪ ਨਹੀਂ ਸਕਦਾ, ਬੇਲਰ ਵਾਲੇ ਲੈ ਕੇ ਨਹੀਂ ਜਾ ਰਹੇ, ਤਾਂ ਉਹਦੀ ਤਾਂ ਅੱਗ ਲਾਉਣੀ ਪਊਗੀ, ਇਹ ਮਜਬੂਰੀ ਹੈ। ਤੇ ਜਿਹੜੇ ਤੁਸੀਂ ਆ ਪਰਚਿਆਂ ਪਰਚਿਆਂ ਦੀਆਂ ਗੱਲਾਂ ਕਰਦੇ ਨੇ ਕਿ ਪਰਚੇ ਪਾ ਦਾਂਗੇ, ਇਹ ਤੋਂ ਡਰਨ ਦੀ ਲੋੜ ਨਹੀਂ, ਨਾ ਕੋਈ ਲਾਲ ਐਂਟਰੀਆਂ ਤੋਂ। ਸਰਕਾਰ ਇੱਕ ਦਬਕਾ ਮਾਰਦੀ ਹੁੰਦੀ ਹੈ ਹਰ ਸਾਲ, ਇਹ ਪਹਿਲੇ ਸਾਲ ਨਹੀਂ ਹੈਗਾ। ਪਰਚੇ ਪੁਰਚੇ ਮਾੜੀਆਂ ਮੋਟੀਆਂ ਕਾਰਵਾਈਆਂ ਹੋ ਜਾਂਦੀਆਂ ਨੇ, ਜਿਵੇਂ ਹੁਣ ਅਖਬਾਰਾਂ ਦੇ ਅੰਕੜੇ ਬੋਲੀ ਜਾਂਦੇ ਆ ਵੀ ਯਾਰ ਪਟਿਆਲੇ ਜ਼ਿਲ੍ਹੇ 'ਚ ਇੰਨਿਆਂ ਤੇ ਪਰਚੇ ਹੋ ਗਏ, ਪੂਰੇ ਪੰਜਾਬ ਦੇ ਵਿੱਚ 3200 ਦੇ ਲਗਭਗ ਕਿਸਾਨਾਂ ਤੇ ਕਾਰਵਾਈਆਂ ਹੋ ਗਈਆਂ, ਪਰ ਉਹ ਕੋਈ ਕਾਰਵਾਈ ਨਹੀਂ, ਉਹ ਤੋਂ ਡਰਨ ਡੁਰਨ ਦੀ ਲੋੜ ਨਹੀਂ ਹੈਗੀ।
ਜਿਹੜਾ ਅੱਗ ਲਾਊਗਾ, ਮਜਬੂਰੀ ਹੈ, ਤਾਂ ਜਥੇਬੰਦੀ ਉਹਦੇ ਨਾਲ ਖੜੀ ਹੈ। ਉਹਦੇ ਕੱਲ੍ਹ ਨੂੰ ਕੋਈ ਕਾਰਵਾਈ ਹੁੰਦੀ ਆ ਜਾਂ ਲਾਲ ਐਂਟਰੀਆਂ ਹੁੰਦੀਆਂ ਨੇ, ਉਹਦੀ ਲੜਾਈ ਲੜਾਂਗੇ। ਇਹ ਲੜਨੀਆਂ ਪੈਣਗੀਆਂ ਪੰਜਾਬ 'ਚ। ਅਸਲ ਤਾਂ ਇਹ ਮੌਕੇ ਦੀ ਦਾਬ ਹੁੰਦੀ ਹੈ ਇੱਕ ਸਰਕਾਰਾਂ ਦੀ, ਆਪਦੀ ਨੀਤੀ ਪਾਲਿਸੀ ਉਹ ਦਿਖਾਉਣਾ ਚਾਹੁੰਦੀ ਹੁੰਦੀ ਹੈ ਉੱਪਰੋਂ ਜੇ ਕੇਂਦਰ ਦਾ ਹੁਕਮ ਹੈ, ਪਰ ਉਹਦੇ ਮੁਤਾਬਕ ਜਿਹੜੀ 5, 8, 10 ਸਾਲਾਂ ਤੋਂ ਚੱਲ ਰਹੀ ਹੈ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ, 2 ਏਕੜ ਵਾਲੇ ਨੂੰ 2 ਤੋਂ 5 ਤੱਕ ਫ੍ਰੀ ਮਸ਼ੀਨਰੀ ਮੁਹੱਈਆ ਕਰਾਈ ਜਾਵੇ ਤੇ 7 ਤੋਂ 10 ਏਕੜ ਵਾਲੇ ਨੂੰ ਸਬਸਿਡੀ ਤੇ ਕੁਝ ਮਿਲੇ। ਇਸ ਤਰੀਕੇ ਦੀ ਕੋਈ ਪਾਲਿਸੀ ਕਿਸੇ ਤਰ੍ਹਾਂ ਦੀ ਇੱਕ ਕਿਸਾਨ ਨੂੰ ਉਹੋ ਜਿਹਾ ਸਾਧਨ ਮੁਹੱਈਆ ਨਹੀਂ ਕਰਾਇਆ ਗਿਆ। ਆਪਾਂ ਸਾਰੇ ਪਿੰਡਾਂ ਦੇ ਵਿੱਚ ਦੇਖਦੇ ਹਾਂ। ਇਸ ਕਰਕੇ ਬਈ ਇਹ ਮਜਬੂਰੀ ਹੈ ਅੱਗ ਲਾਉਣਾ। ਜੇ ਕੋਈ ਐ ਦਬਕੇ ਦੁਬਕੇ ਕੋਈ ਅਫਸਰ ਉਰੇ ਆਉਂਦਾ, ਉਹਦਾ ਦਲੀਲ ਨਾਲ ਗੱਲਾਂ ਕਰ ਲਓ। ਚਮਕੌਰ ਨੇ ਬੇਲਰ ਚਲਾਇਆ, ਹੋਰ ਵੀਰ ਚਲਾ ਰਹੇ ਆ ਪਿੰਡ ਦੇ ਵਿੱਚ, ਤਾਂ ਉਹ ਦੱਸ ਸਕਦੇ ਆ ਵੀ ਇੱਕ ਬੇਲਰ ਕਿੰਨਾ ਇੱਕ ਦਿਹਾੜੀ ਦੇ ਵਿੱਚ ਕਿੰਨਾ ਵਾਹਣ ਮਤਲਬ ਸਾਂਭਦਾ ਦਾ, ਕਿੰਨੇ ਏਕੜ ਦੀਆਂ ਗੱਠਾਂ ਬਣਾ ਦਿੰਦਾ। ਤੇ ਲਗਭਗ ਫਿਰ ਉਹਦਾ ਕੱਢ ਲਿਓ ਅੰਕੜਾ ਕਿ ਕਿੰਨੇ ਦਿਨਾਂ ਦੇ ਵਿੱਚ ਸਾਡੇ ਪਿੰਡ ਦੇ ਕਿਸਾਨਾਂ ਦੀ ਉਹ ਧਰਤੀ ਪਰਾਲੀ ਤੋਂ ਵਿਹਲੀ ਹੋਊ, ਕਿਉਂਕਿ ਮੌਸਮ ਜਿਹੋ ਜਿਹਾ ਖੁਸ਼ਕ ਹੈ, ਕਣਕਾਂ ਬੀਜਣ ਦਾ ਵੀ ਵਿੱਚੇ ਜ਼ੋਰ ਪਈ ਜਾਂਦਾ ਹੈ। ਤਾਂ ਜਿਹਦੇ 10 ਦਿਨ ਨਾ ਚੱਕੀ ਗਈ ਪਰਾਲੀ ਖੇਤ ਚੋਂ, ਵੀ ਅੱਗ ਵੀ ਨਹੀਂ ਲਾਉਣੀ, ਚੁਕਾਉਣੀ ਹੈ, ਤਾਂ ਉਹਦੀ ਤਾਂ ਬੱਤਰ ਵੀ ਲੰਘ ਜੂਗਾ ਬਾਈ। ਫਿਰ ਅੱਗੇ ਰੌਣੀਆਂ ਕਿਹੜੇ ਵੇਲੇ ਹੋਣਗੀਆਂ, ਕਦੋਂ ਬੱਤ ਆਉਣਗੀਆਂ। ਇਹਦੇ ਨਾਲ ਜੇ ਕਿਸੇ ਨੂੰ ਰਸਤਾ ਘੱਟ ਜਾਂਦਾ ਜਾਂ ਭੀੜੇ ਨੇ ਰਸਤੇ ਹਾਲਾਤ ਹੁੰਦੇ ਆ ਪਿੰਡ ਪਿੰਡ ਇਹ ਤੇ ਆਲੇ ਦੁਆਲੇ ਰੌਣੀਆਂ ਹੋ ਗਈਆਂ, ਉੱਥੋਂ ਦੀ ਫੇਰ ਨਹੀਂ ਉਹ ਲੰਘ ਕੇ ਜਣੀ ਸਾਂਭ ਸਕਦੇ ਪਰਾਲੀ ਨੂੰ, ਉਹਦੀ ਮਜਬੂਰੀ ਬਣ ਗਈ। ਹਰ ਇੱਕ ਤਰ੍ਹਾਂ ਆਪਾਂ ਸਾਰੇ ਜੁੜੇ ਹੋਏ ਆ ਖੇਤੀ ਕਿੱਤੇ ਨਾਲ, ਆਪਾਂ ਨੂੰ ਪਤਾ ਵੀ ਕਿੱਥੇ ਕਿੱਥੇ ਇਹਦੇ ਵਿੱਚ ਵੱਡੀਆਂ ਔਕੜਾਂ ਆਉਂਦੀਆਂ। ਇਸ ਕਰਕੇ ਕੋਈ ਕਾਰਕੁਰਬਾਈਆਂ ਤੋਂ ਡਰਨ ਦੀ ਲੋੜ ਨਹੀਂ। ਜਿਹੜਾ ਸਾਂਭ ਸਕਦਾ ਉਹਨੂੰ ਸਾਂਭ ਦਿਓ, ਚੁਕਾ ਦਿਓ, ਪਰ ਜਿਹਦੀ ਮਜਬੂਰੀ ਆ ਬਾਈ ਉਹ ਅੱਗ ਲਾ ਦਿਓ। ਜਥੇਬੰਦੀ ਨਾਲ ਖੜੀ ਹੈ, ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਜੇ ਕੋਈ ਆ ਕੇ ਦਬਕੇ ਜਾਂ ਪ੍ਰਸ਼ਾਸਨ ਆਉਂਦਾ, ਉਹਨੂੰ ਘੇਰ ਕੇ ਬਿਠਾ ਲਓ, ਕੋਈ ਗੱਲ ਨਹੀਂ। ਅਸਲ ਤਾਂ ਉਹ ਆਉਂਦੀ ਨਹੀਂ ਗੇ, ਤੁਹਾਡੇ ਤਾਂ ਪਤਾ ਨਹੀਂ ਇੱਧਰ ਕਿੰਨਾ ਕੁ ਆਉਂਦੇ ਜਾਂਦੇ, ਜਿਵੇਂ ਦੱਸਦੇ ਆ ਵੀ ਆ ਕੇ ਟਾਈਮ ਲਾ ਗਏ। ਸਾਡੇ ਉਧਰ ਪਾਤੜਾਂ ਬਲਾਕ ਦੇ ਵਿੱਚ ਮੈਨੂੰ ਲੱਗਦਾ ਕਿਸੇ ਦੇ ਖੇਤ ਦੇ ਵਿੱਚ ਨਹੀਂ ਹੈ। ਸਰਕਾਰ ਦੀ ਨੀਤੀ ਕਿ ਪਿੰਡਾਂ ਦੇ ਜਿਹੜੇ ਮਾਸਟਰ ਹੈ, ਪ੍ਰੋਫੈਸਰ ਹੈ ਜਾਂ ਕੋਈ ਬਿਜਲੀ ਬੋਰਡ 'ਚ ਆ, ਉਹੀ ਪਿੰਡਾਂ ਦੇ ਵਿੱਚ ਹੀ ਠੋਕਤੇ ਵੀ ਯਾਰ ਪਿੰਡਾਂ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਵਿਰੋਧ ਕਰਾ। ਮਤਲਬ ਉਸ ਨੀਤੀ ਦੇ ਉੱਤੇ ਸਰਕਾਰ ਕੰਮ ਨਹੀਂ ਕਰਦੀ ਜਿਹੜੀ ਕਿਸਾਨਾਂ ਨੂੰ ਵੀ ਉਹਨਾਂ ਦਾ ਵੀ ਫਾਇਦਾ ਹੋ ਜਾਏ ਤੇ ਕਿਸਾਨ ਅੱਗ ਲਾਉਣ ਤੋਂ ਵੀ ਬਚ ਸਕਣ। ਮਤਲਬ ਉਸ ਕਰਕੇ ਨਹੀਂ, ਦੂਜੇ ਲੋਟ ਉਲਟਾ ਵਿਰੋਧ ਦੇ ਵਿੱਚ ਨੀਤੀਆਂ ਲੈ ਕੇ ਆਉਂਦੀ ਹੈ ਕਿ ਲੋਕਾਂ ਨੂੰ ਯਾਰ ਆਪਸ ਦੇ ਵਿੱਚ ਕਿਵੇਂ ਇਹਨਾਂ ਨੂੰ ਪਾੜ ਪਾੜ ਕੇ ਰੱਖਿਆ ਜਾਵੇ ਤੇ ਕਿਵੇਂ ਅਸੀਂ ਆਪਦੀ ਰਾਜਨੀਤਿਕ ਧਿਰ ਹੈ ਜਿਹੜੀ ਉਹ ਆਪਦੀ ਰਾਜਨੀਤੀ ਇਹਨਾਂ ਦੇ ਉੱਤੇ ਲਾਗੂ ਕਰ ਲਈਏ। ਇਸ ਕਰਕੇ ਬਾਈ ਕਿਸੇ ਗੱਲ ਦੀ ਪਰਵਾਹ ਨਾ ਕਰਿਓ, ਜਥੇਬੰਦੀ ਨਾਲ ਖੜੀ ਹੈ, ਠੋਕ ਕੇ ਲੜਾਂਗੇ। ਜਿਹੜੇ ਮਜਬੂਰੀ ਵਸ ਅੱਗ ਲਾਉਂਦੇ ਨੇ, ਇਹ ਪਰਚੇ ਪਰਚੇ ਛੋਟੀਆਂ ਗੱਲਾਂ ਹੁੰਦੀਆਂ ਨੇ, ਕੋਈ ਜ਼ਮੀਨ ਦੇ ਉੱਤੇ ਲਾਲ ਐਂਟਰੀਆਂ ਕੁਛ ਨਹੀਂ ਹੁੰਦਾ। ਜਿੱਦੇ ਕੰਮ ਅੜੂਗਾ ਤਾਂ ਵੀ ਨਾਲ ਖੜੇ ਆ, ਡਟ ਕੇ ਲੜਾਂਗੇ। ਇਸ ਗੱਲ ਤੋਂ ਕੋਈ ਪਰਵਾਹ ਨਾ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਾ ਤੂੰ ਵੀ ਭਾਈ ਦੋ ਗੱਲਾਂ।